ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਪੰਜਾਬ ਅੰਦਰ ਅੱਜ ਲੈਂਡ ਪੂਲਿੰਗ ਪਾਲਿਸੀ ਤੇ ਹੋਰਨਾਂ ਮੰਗਾਂ ਨੂੰ ਲੈ ਕੇ ਸਾਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਤੇ ਲਗਭਗ ਗਿਆਰਾਂ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ ਮੰਗ ਪੱਤਰ ਜਿਹੜੇ ਆ ਉਹ ਦਿੱਤੇ ਜਾਣੇ ਆ ਔਰ ਮੰਗ ਕਰਨੀ ਆ ਭਗਵੰਤ ਮਾਨ ਸਰਕਾਰ ਕੋਲ ਵੀ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ, ਇਹ ਲਗਭਗ ਜਿਹੜੇ ਤਿੰਨ ਕਾਲੇ ਕਾਨੂੰਨ ਮੋਦੀ ਨੇ ਲਿਆਂਦੇ ਸੀ, ਇਹ ਕਾਲੇ ਕਾਨੂੰਨਾਂ ਵਰਗੀ ਹੀ ਲੈਂਡ ਪੂਲਿੰਗ ਪਾਲਿਸੀ ਆ, ਜਿਹੜਾ ਜ਼ਮੀਨਾਂ ਜਿਹੜੀਆਂ ਉਪਜਾਊ ਜ਼ਮੀਨਾਂ ਨੇ ਪੰਜਾਬ ਅੰਦਰ, ਉਹਦੇ ਵਿੱਚੋਂ ਕਿਸਾਨਾਂ ਦਾ ਉਜਾੜਾ ਤੈਅ ਕਰ ਰਹੀ ਆ। ਇਹ ਤੋਂ ਗਾਂਹ ਤੁਸੀਂ ਆਬਾਦ ਕਰ ਕਿਸਾਨਾਂ ਦਾ ਉਜਾੜਾ ਕਰੋ, ਚਾਹੇ ਭਾਰਤਮਾਲਾ ਯੋਜਨਾ ਤਹਿਤ ਉਜਾੜਾ ਕੀਤਾ ਤੇ ਚੱਲ ਵੀ ਰਿਹਾ ਅੱਗੇ, ਔਰ ਇਹ ਤੋਂ ਗਾਹਾਂ ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜੀ ਤੁਸੀਂ ਬੁਲਟ ਟ੍ਰੇਨ ਦੇ ਨਾਂ ਹੇਠ ਫਿਰ ਕਿਸਾਨਾਂ ਦੀ ਉਪਜਾਊ ਜ਼ਮੀਨਾਂ ਨੂੰ ਖੋਹ ਕੇ ਉਜਾੜਾ ਕਰਨਾ, ਇਹ ਸਾਰੀ ਬੰਦ ਕਰਨ ਦੀ ਮੰਗ ਕਰਾਂਗੇ। ਔਰ ਇਹ ਵੀ ਡੀਸੀ ਸਾਹਿਬਾਨਾਂ ਨੂੰ ਦੱਸਾਂਗੇ ਵੀ ਪੰਜਾਬ ਅੰਦਰ ਵਰਤਮਾਨ ਸਮੇਂ ਦੇ ਵਿੱਚ ਯੂਰੀਆ ਦੀ ਵੱਡੀ ਕਿੱਲਤ ਪਾਈ ਜਾ ਰਹੀ ਆ, ਇਹ ਤੋਂ ਵੀ ਕਿਸਾਨ ਪਰੇਸ਼ਾਨ ਨੇ। ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਪੰਜਾਬ ਅੰਦਰ ਅੱਜ ਲੈਂਡ ਪੂਲਿੰਗ ਪਾਲਿਸੀ ਤੇ ਹੋਰਨਾਂ ਮੰਗਾਂ ਨੂੰ ਲੈ ਕੇ ਸਾਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਤੇ ਲਗਭਗ ਗਿਆਰਾਂ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ ਮੰਗ ਪੱਤਰ ਜਿਹੜੇ ਆ ਉਹ ਦਿੱਤੇ ਜਾਣੇ ਆ ਔਰ ਮੰਗ ਕਰਨੀ ਆ ਭਗਵੰਤ ਮਾਨ ਸਰਕਾਰ ਕੋਲ ਵੀ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ, ਇਹ ਲਗਭਗ ਜਿਹੜੇ ਤਿੰਨ ਕਾਲੇ ਕਾਨੂੰਨ ਮੋਦੀ ਨੇ ਲਿਆਂਦੇ ਸੀ, ਇਹ ਕਾਲੇ ਕਾਨੂੰਨਾਂ ਵਰਗੀ ਹੀ ਲੈਂਡ ਪੂਲਿੰਗ ਪਾਲਿਸੀ ਆ, ਜਿਹੜਾ ਜ਼ਮੀਨਾਂ ਜਿਹੜੀਆਂ ਉਪਜਾਊ ਜ਼ਮੀਨਾਂ ਨੇ ਪੰਜਾਬ ਅੰਦਰ, ਉਹਦੇ ਵਿੱਚੋਂ ਕਿਸਾਨਾਂ ਦਾ ਉਜਾੜਾ ਤੈਅ ਕਰ ਰਹੀ ਆ। ਇਹ ਤੋਂ ਗਾਂਹ ਤੁਸੀਂ ਆਬਾਦ ਕਰ ਕਿਸਾਨਾਂ ਦਾ ਉਜਾੜਾ ਕਰੋ, ਚਾਹੇ ਭਾਰਤਮਾਲਾ ਯੋਜਨਾ ਤਹਿਤ ਉਜਾੜਾ ਕੀਤਾ ਤੇ ਚੱਲ ਵੀ ਰਿਹਾ ਅੱਗੇ, ਔਰ ਇਹ ਤੋਂ ਗਾਹਾਂ ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜੀ ਤੁਸੀਂ ਬੁਲਟ ਟ੍ਰੇਨ ਦੇ ਨਾਂ ਹੇਠ ਫਿਰ ਕਿਸਾਨਾਂ ਦੀ ਉਪਜਾਊ ਜ਼ਮੀਨਾਂ ਨੂੰ ਖੋਹ ਕੇ ਉਜਾੜਾ ਕਰਨਾ, ਇਹ ਸਾਰੀ ਬੰਦ ਕਰਨ ਦੀ ਮੰਗ ਕਰਾਂਗੇ। ਔਰ ਇਹ ਵੀ ਡੀਸੀ ਸਾਹਿਬਾਨਾਂ ਨੂੰ ਦੱਸਾਂਗੇ ਵੀ ਪੰਜਾਬ ਅੰਦਰ ਵਰਤਮਾਨ ਸਮੇਂ ਦੇ ਵਿੱਚ ਯੂਰੀਆ ਦੀ ਵੱਡੀ ਕਿੱਲਤ ਪਾਈ ਜਾ ਰਹੀ ਆ, ਇਹ ਤੋਂ ਵੀ ਕਿਸਾਨ ਪਰੇਸ਼ਾਨ ਨੇ। ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਪੰਜਾਬ ਅੰਦਰ ਅੱਜ ਲੈਂਡ ਪੂਲਿੰਗ ਪਾਲਿਸੀ ਤੇ ਹੋਰਨਾਂ ਮੰਗਾਂ ਨੂੰ ਲੈ ਕੇ ਸਾਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਤੇ ਲਗਭਗ ਗਿਆਰਾਂ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ ਮੰਗ ਪੱਤਰ ਜਿਹੜੇ ਆ ਉਹ ਦਿੱਤੇ ਜਾਣੇ ਆ ਔਰ ਮੰਗ ਕਰਨੀ ਆ ਭਗਵੰਤ ਮਾਨ ਸਰਕਾਰ ਕੋਲ ਵੀ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ, ਇਹ ਲਗਭਗ ਜਿਹੜੇ ਤਿੰਨ ਕਾਲੇ ਕਾਨੂੰਨ ਮੋਦੀ ਨੇ ਲਿਆਂਦੇ ਸੀ, ਇਹ ਕਾਲੇ ਕਾਨੂੰਨਾਂ ਵਰਗੀ ਹੀ ਲੈਂਡ ਪੂਲਿੰਗ ਪਾਲਿਸੀ ਆ, ਜਿਹੜਾ ਜ਼ਮੀਨਾਂ ਜਿਹੜੀਆਂ ਉਪਜਾਊ ਜ਼ਮੀਨਾਂ ਨੇ ਪੰਜਾਬ ਅੰਦਰ, ਉਹਦੇ ਵਿੱਚੋਂ ਕਿਸਾਨਾਂ ਦਾ ਉਜਾੜਾ ਤੈਅ ਕਰ ਰਹੀ ਆ। ਇਹਤੋਂ ਗਾਂਹ ਤੁਸੀਂ ਆਬਾਦਕਾਰ ਕਿਸਾਨਾਂ ਦਾ ਉਜਾੜਾ ਕਰੋ, ਚਾਹੇ ਭਾਰਤਮਾਲਾ ਯੋਜਨਾ ਤਹਿਤ ਉਜਾੜਾ ਕੀਤਾ ਤੇ ਚੱਲ ਵੀ ਰਿਹਾ ਅੱਗੇ, ਔਰ ਇਹ ਤੋਂ ਗਾਹਾਂ ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜੀ ਤੁਸੀਂ ਬੁਲਟ ਟ੍ਰੇਨ ਦੇ ਨਾਂ ਹੇਠ ਫਿਰ ਕਿਸਾਨਾਂ ਦੀ ਉਪਜਾਊ ਜ਼ਮੀਨਾਂ ਨੂੰ ਖੋਹ ਕੇ ਉਜਾੜਾ ਕਰਨਾ, ਇਹ ਸਾਰੀ ਬੰਦ ਕਰਨ ਦੀ ਮੰਗ ਕਰਾਂਗੇ। ਔਰ ਇਹ ਵੀ ਡੀਸੀ ਸਾਹਿਬਾਨਾਂ ਨੂੰ ਦੱਸਾਂਗੇ ਵੀ ਪੰਜਾਬ ਅੰਦਰ ਵਰਤਮਾਨ ਸਮੇਂ ਦੇ ਵਿੱਚ ਯੂਰੀਆ ਦੀ ਵੱਡੀ ਕਿੱਲਤ ਪਾਈ ਜਾ ਰਹੀ ਆ, ਇਹ ਤੋਂ ਵੀ ਕਿਸਾਨ ਪਰੇਸ਼ਾਨ ਨੇ।